ਤੁਹਾਡੀ ਤਾਕਤ ਕਰਕੇ ਅਸੀਂ ਉਹਨਾਂ ਨੂੰ ਇਹ ਗੱਲ ਕਹਿਣ ਦੀ ਹਿੰਮਤ ਕੀਤੀ, ਜੁਰਅਤ ਕੀਤੀ ਕਿ ਸਾਨੂੰ ਇਦਾਂ ਦੀ ਡੰਮੀ ਮੀਟਿੰਗ ਨਹੀਂ ਚਾਹੀਦੀ। ਸਾਂਝਾ ਫਰੰਟ ਇਦਾਂ ਦੀ ਡੰਮੀ ਮੀਟਿੰਗ ਜਿਹੜੀ ਆ ਉਹਨੂੰ ਠੁਕਰਾਉਂਦਾ ਏ ਤੇ ਆਪਣਾ ਪ੍ਰੋਗਰਾਮ ਕਰੇਗਾ। ਸਵਾਲ ਕੱਲਾ ਮੀਟਿੰਗਾਂ ਦਾ ਨਹੀਂ ਹੈ। ਅਸੀਂ ਪਿਛਲੇ 8 ਸਾਲਾਂ ਤੋਂ ਸਰਕਾਰ ਦੇ ਕੋਲੋਂ ਮੀਟਿੰਗਾਂ ਤੱਕ ਸੀਮਤ ਹੋ ਕੇ ਰਹਿ ਗਏ ਆ। ਲੜਾਈ ਲੜਦੇ ਆ, ਸੰਘਰਸ਼ ਕਰਦੇ ਆ ਤੇ ਸੰਘਰਸ਼ ਦਾ ਮੁੱਖ ਮੋਟਿਵ ਜਿਹੜਾ ਏ ਉਹ ਮੀਟਿੰਗ ਲੈਣਾ ਹੋ ਜਾਂਦਾ ਏ। ਅਸੀਂ ਕਹਿੰਦੇ ਆ ਪੰਜਾਬ ਦੀ ਸਰਕਾਰ, ਪੰਜਾਬ ਦੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ, ਤੁਸੀਂ ਮੰਗਾਂ ਦਾ ਐਲਾਨ ਕਰ ਦਿਓ।
ਹੈ ਨਾ, ਉਹ ਪੰਜਾਬ 'ਚ ਦਿੱਤੀ ਜਾ ਰਹੀ ਆ। ਸੋ ਭਗਵੰਤ ਮਾਨ ਜੀ, ਜਿਹੜਾ ਤੁਸੀਂ ਐਡਾ ਸਾਡਾ ਨਾਮ ਰੋਸ਼ਨ ਕੀਤਾ, ਭਾਵੇਂ ਸਾਡੇ ਮੁਲਾਜ਼ਮ ਤੁਹਾਨੂੰ ਅੱਜ ਕੋਸਦੇ ਆ, ਪਰ ਮੈਂ ਤੁਹਾਡਾ ਜ਼ਰੂਰ ਧੰਨਵਾਦ ਕਰਦਾ ਕਿ ਇੰਨੀਆਂ ਤਨਖਾਹਾਂ ਦੇ ਕੇ ਜਿਹੜਾ ਤੁਸੀਂ ਪੰਜਾਬ ਦਾ ਨਾਮ ਰੋਸ਼ਨ ਕੀਤਾ ਆ। ਮਹਾਰਾਜ, ਅਜੇ ਵੀ ਸੋਚਣ ਦਾ ਟਾਈਮ ਆ। ਇਹ ਜਿਹੜੇ ਪੰਜਾਬੀ ਆ ਨਾ, ਇਹਨਾਂ ਦੀ ਇੱਕ ਫਿਤਰਤ ਆ ਵੀ ਜੇ ਕਿਸੇ ਨੂੰ ਪਸੰਦ ਕਰਦੇ ਆ ਤਾਂ ਹੱਦੋਂ ਵੱਧ ਪਸੰਦ ਕਰਦੇ ਆ, ਪਰ ਜਦੋਂ ਇਹ ਡਾਂਗਾਂ ਮਾਰਨ ਤੇ ਆਉਂਦੇ ਆ ਨਾ, ਇਹਨੀ ਨੇੜੇ ਵੀ ਨਹੀਂ ਤੁਹਾਨੂੰ ਖੜਨ ਦੇਣਾ। ਤੁਸੀਂ ਇਹ ਗਲਤਫਹਿਮੀ 'ਚ ਨਾ ਰਹਿਓ ਕਿ ਅਸੀਂ 92 ਸੀਟਾਂ ਲੈ ਕੇ ਖਰੇ ਸਭ ਤੋਂ ਹਰਮਨ ਪਿਆਰੇ ਹੋ ਗਏ। ਹੁਣ ਉਹਨਾਂ 'ਚ ਇੱਕ ਵਾਰੀ ਜਾ ਕੇ ਦੇਖੋ, ਫੇਰ ਤੁਹਾਨੂੰ ਪਤਾ ਲੱਗੇਗਾ। ਹੁਣ ਤੁਸੀਂ ਭਾਵੇਂ ਸਮਝੌਤੇ ਸਮਝੌਤੇ ਕਰੀ ਜਾਂਦੇ ਆ, ਪਰ ਫੇਰ ਵੀ ਦੇਖੋ ਪੰਜਾਬੀਆਂ ਤੁਹਾਡਾ ਉਹ ਹਾਲ ਹੋਣਾ, ਤੁਸੀਂ ਲੱਭਣਾ ਵੀ ਨਹੀਂ ਆ ਕਿ ਤੁਹਾਡੀ ਪੋਸਟ ਹੈਗੀ ਕਿੱਥੇ ਸੀ, ਅਸੀਂ ਕਿੱਥੋਂ ਜਿੱਤੇ ਸੀਗੇ। ਤਾਂ ਹੁਣ ਤੁਹਾਡਾ ਜਿਹੜਾ ਹਾਲਾਤ ਜਿੱਦਾਂ ਦੇ ਪਿੰਡਾਂ 'ਚ ਜਾ ਕੇ ਤੁਸੀਂ ਕੀਤੇ ਹੋਏ ਆ, ਲੋਕਾਂ ਨੇ ਜਿਹੜੇ ਵਾਅਦੇ ਤੁਸੀਂ ਕੀਤੇ ਆ, ਲੋਕੀ ਹੁਣ ਤੁਹਾਨੂੰ ਪੁੱਛਦੇ ਆ, ਲੱਭਦੇ ਆ। ਹੁਣ ਥੋੜ੍ਹੀ ਦੇਰ ਤੱਕ ਤੁਹਾਡੇ ਨਾ ਲਾਪਤਾ ਨੋਟਿਸ ਆਉਣੇ ਸ਼ੁਰੂ ਹੋ ਜਾਣੇ ਆ। ਸੋ ਇਸ ਕਰਕੇ ਹਜੇ ਵੀ ਸਮਾਂ ਹੈਗਾ। ਆਹ ਜਿਹੜੀਆਂ ਝੂਠੀਆਂ ਝਾਠੀਆਂ ਬਹਿਸਾਂ ਜਿਹੀਆਂ ਕਰਦੇ ਆ, ਜਿਹੜਾ ਆਪਣਾ ਝੂਠਾ ਸੋਸ਼ਲ ਮੀਡੀਆ ਚੱਲਿਆ, ਉਹਨੂੰ ਬੰਦ ਕਰੋ। ਅਸਲ ਲੋਕਾਂ ਦੇ ਮੁੱਦਿਆਂ ਤੇ ਆ ਕੇ ਗੱਲ ਕਰੋ, ਲੋਕਾਂ ਨੂੰ ਪਤਾ ਲੱਗ ਸਕੇ, ਲੋਕਾਂ ਲਈ ਐਕਚੁਅਲੀ ਕੰਮ ਕਰੋ। ਆਹ ਜੁਮਲੇਬਾਜ਼ੀ ਬੰਦ ਕਰੋ। ਮੋਦੀ ਦਾ ਤੁਹਾਡੇ 'ਚ ਕੀ ਫਰਕ ਰਹਿ ਗਿਆ? ਅਸੀਂ ਕਹਿੰਦੇ ਮੋਦੀ ਆਹ ਕਰਦਾ, ਤੁਸੀਂ ਤਾਂ ਮੋਦੀ ਨਾਲ ਵੀ ਉੱਪਰ ਦੀ ਹੋ ਗਏ ਆ। ਸੋ ਅੱਜ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਪੰਜਾਬ ਨੂੰ ਫਿਰ ਤੋਂ ਖੁਸ਼ਹਾਲ ਹੋਣ ਦਾ ਵਾਅਦਾ ਕਰਕੇ ਸੱਤਾ 'ਚ ਆਏ ਆ, ਉਹਨੂੰ ਪੰਜਾਬ ਤੇ ਪੰਜਾਬੀਆਂ ਨੂੰ ਖੁਸ਼ਹਾਲ ਕਰੋ, ਉਹਨਾਂ ਨੂੰ ਇੱਜ਼ਤ ਮਾਣ ਜੋਗੀ ਰੋਟੀ ਦਿਓ, ਲੋਕਾਂ ਨੂੰ, ਨੌਜਵਾਨਾਂ ਨੂੰ ਰੋਜ਼ਗਾਰ ਦਿਓ। ਲੋਕੀ ਛੱਡ ਛੱਡ ਕੇ ਪੰਜਾਬ ਤੁਹਾਡਾ ਬਾਹਰ ਇਸੇ ਕਰਕੇ ਜਾ ਰਿਹਾ ਕਿ ਤੁਸੀਂ ਨੌਕਰੀਆਂ ਜਿਹੜੀਆਂ 3-3 ਹਜ਼ਾਰ ਤੇ ਦੇ ਰਹੇ ਆ। ਸੋ ਇਸ ਕਰਕੇ ਅਜੇ ਵੀ ਸਮਾਂ ਆ, ਆਪਣੇ ਆਪ ਤੇ ਸੋਚ ਵਿਚਾਰ ਕਰੋ। ਜਿਹੜੀਆਂ ਡਿਬੇਟਾਂ ਡਬੂਟਾਂ ਛੱਡ ਕੇ ਤੁਸੀਂ ਆਪਣਾ ਅੰਤਮ ਜਿਹੜਾ ਆਪਸ ਵਿੱਚ ਹੀ ਜਿਹੜਾ ਨਾ ਮੰਥਨ ਕਰੋ। ਤੁਹਾਨੂੰ ਲੋੜ ਹੈ ਅੱਜ ਆਪਣੇ ਆਪ ਤੇ ਸੋਚਣ ਦੀ ਕਿ ਅਸੀਂ ਕੀ ਕਰਕੇ ਆਏ ਸੀ, ਕੀ ਕਰਦੇ ਆ, ਕੀ ਕੰਮ ਕਰਨ ਦੀ ਲੋੜ ਆ। ਨਹੀਂ ਤਾਂ ਆਉਣ ਵਾਲਾ ਸਮਾਂ ਜਿਹੜਾ ਤੁਹਾਡਾ ਬੜਾ ਭਿਆਨਕ ਹੋਏਗਾ। ਜੈ ਜੂਨੀਅਰ, ਜੈ ਸ਼੍ਰੀ ਰਾਮ।
ਕੀਤੇ ਫੈਸਲੇ ਨੂੰ ਕੀਤਾ ਜਾ ਰਿਹਾ। ਇਸ ਫਰੰਟ ਦੇ 8.5 ਲੱਖ ਮੁਲਾਜ਼ਮ ਅਤੇ ਪੈਨਸ਼ਨਰ ਤੇ ਉਹਨਾਂ ਦੇ ਪਰਿਵਾਰਾਂ ਨੇ ਫੈਸਲਾ ਕੀਤਾ ਕਿ ਅਸੀਂ ਇਹ ਸਰਕਾਰ ਨੂੰ ਚਲਦੀ ਕਰਾਂਗੇ। 2027 ਤੋਂ ਬਾਅਦ ਇਹ ਸਰਕਾਰ ਜਿਹੜੀ ਤੁਹਾਨੂੰ ਨਜ਼ਰ ਨਹੀਂ ਆਉਣੀ।
ਇਹ ਚਾਰੇ ਚੋਣਾਂ, ਜਿਮਨੀ ਚੋਣਾਂ ਜਿਹੜੀਆਂ ਸਾਡੀਆਂ ਹੈਗੀਆਂ, ਇਹ ਅਸੀਂ ਇਹਨਾਂ 'ਚ ਵੀ ਸਰਕਾਰ ਨੂੰ ਹਰਾਵਾਂਗੇ। ਇਹ ਬਕਾਇਦਾ ਫੈਸਲਾ ਕੀਤਾ ਜਾ ਚੁੱਕਿਆ। ਔਰ ਚਾਰੇ ਜਿਮਨੀ ਚੋਣਾਂ ਦੇ ਵਿੱਚ ਦੋਸਤੋ ਅਸੀਂ ਝੰਡਾ ਮਾਰਚ ਕੀਤਾ ਔਰ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਐਡਾ ਵੱਡੇ ਪ੍ਰਦਰਸ਼ਨ ਕੀਤੇ ਨੇ, ਚਾਹੇ ਉਹ ਚੱਬੇਵਾਲ ਹੋਵੇ, ਚਾਹੇ ਬਰਨਾਲਾ ਹੋਵੇ, ਅੱਜ ਗਿੱਦੜਬਾਹਾ ਤੇ ਜਿਹੜਾ ਹੈਗਾ ਡੇਰਾ ਬਾਬਾ ਨਾਨਕ ਦੇ ਪ੍ਰੋਗਰਾਮ ਕੀਤਾ ਜਾ ਰਿਹਾ। ਦੋਸਤੋ, ਸਾਡੀ ਬੇਨਤੀ ਆ, ਇਹ ਸਰਕਾਰ ਜਿਹੜੀ ਸਾਰੇ ਫਰੰਟਾਂ ਤੇ ਫੇਲ ਹੋਈ ਆ, ਇਹ ਸਰਕਾਰ ਦੇ ਵਿੱਚ ਕੋਈ ਵਰਗ ਵੀ ਖੁਸ਼ੀ ਨਹੀਂ। ਅੱਜ ਕਿਸਾਨ, ਅੱਜ ਮੰਡੀਆਂ ਰੁਲਦਾ ਜਾ ਰਿਹਾ ਕਿਸਾਨ, ਉਹਦਾ ਜਿਹੜਾ ਕਣਕ ਝੋਨਾ ਨਹੀਂ ਚੱਕਿਆ ਜਾ ਰਿਹਾ। ਇਸ ਤੋਂ ਇਲਾਵਾ ਮੁਲਾਜ਼ਮਾਂ ਨੂੰ ਕੁੱਟਿਆ ਜਾ ਰਿਹਾ, ਧੀਆਂ ਭੈਣਾਂ ਦੀ ਇੱਜ਼ਤ ਰੋਲੀ ਜਾ ਰਹੀ ਆ, ਚੁੰਨੀਆਂ ਰੋਲੀਆਂ।
ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।